ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਜਿਹੜਾ ਕਿ ਖਬਰਾਂ ਦੋ ਸੁਣਾਉਣ ਜਾ ਰਹੇ ਆ, ਜਿਹਦੇ ਵਿੱਚ ਪਹਿਲੀ ਖਬਰ ਸੁਣਾਵਾਂਗੇ ਆਪਾਂ ਜੋ ਬਿਕਰਮ ਮਜੀਠੀਏ ਨੂੰ ਲੈ ਕੇ, ਤਾਂ ਦੂਜੀ ਖਬਰ ਜਿਹੜਾ ਕਿਸਾਨਾਂ ਨਾਲ ਹੋ ਰਿਹਾ ਲੈਂਡ ਪਾਲਿਸੀ, ਜਿਹੜੀ ਕਿ ਬਈ ਕਿਸਾਨਾਂ ਨਾਲ ਧੱਕਾ ਹੋ ਰਿਹਾ ਸ਼ਰੇਆਮ, ਸਰਕਾਰਾਂ ਧੱਕੇ ਕਰ ਰਹੀਆਂ, ਜ਼ਮੀਨਾਂ ਰੋਕ ਰਹੀਆਂ, ਕਿਸਾਨ ਮਜ਼ਦੂਰਾਂ ਨਾਲ ਸ਼ਰੇਆਮ ਧੱਕੇ ਹੋ ਰਹੇ ਆ। ਇਹ ਜ਼ਮੀਨਾਂ ਰੋਕ ਰੋਕ ਜਿਵੇਂ ਅੰਬਾਨੀ ਅਡਾਨੀ ਇਹਨਾਂ ਨੂੰ ਦਿੱਤੀਆਂ ਜਾ ਰਹੀਆਂ, ਤਾਂ ਇਹਦੇ ਵਿੱਚ ਪੰਜਾਬ ਦੇ ਵਿੱਚ ਹਾਹਾਕਾਰ ਮੱਚੀ ਖੜ੍ਹੀ ਆ। ਹੁਣ ਇਹ ਸੀਐਮ ਭਗਵੰਤ ਖਿਲਾਫ ਸਾਰਾ ਪੰਜਾਬ ਹੋ ਰਿਹਾ। ਤਾਂ ਪਹਿਲਾਂ ਆਪਾਂ ਤੁਹਾਨੂੰ ਬਿਕਰਮ ਮਜੀਠੀਏ ਬਾਰੇ, ਜਿਹੜੀ ਕੱਲ੍ਹ ਬਿਕਰਮ ਮਜੀਠੀਏ ਦੀ ਸੁਣਵਾਈ ਹੋਈ ਸੀ, ਚੌਦਾਂ ਦਿਨਾਂ ਦੀ ਕਸਟਡੀ ਤੋਂ ਬਾਅਦ ਫਿਰ ਸੁਣਵਾਈ ਹੋਈ ਆ, ਜਿਹੜਾ ਕਿ ਪਹਿਲਾਂ ਸੱਤ ਦਿਨ ਦਾ ਰਿਮਾਂਡ ਮਿਲਦਾ, ਬਾਅਦ ਦੇ ਵਿੱਚ ਚਾਰ ਦਿਨਾਂ ਦਾ ਤੇ ਬਾਅਦ ਦੇ ਵਿੱਚ ਨਾਭਾ ਜੇਲ੍ਹ ਭੇਜਿਆ ਜਾਂਦਾ। ਤਾਂ ਹੁਣ ਉਹਦੀ ਸੁਣਵਾਈ ਛੱਬੀ ਅਗਸਤ ਅੱਗੇ ਲੰਬੇ ਸਮੇਂ ਤੱਕ ਜੇਲ੍ਹ ਹੋ ਗਈ ਆ। ਬਿਕਰਮ ਮਜੀਠੀਏ ਨੂੰ ਲੰਬੇ ਸਮੇਂ ਤੱਕ ਜੇਲ੍ਹ ਦੇ ਵਿੱਚ ਰਹਿਣਾ ਪਊਗਾ। ਜਿਹੜੀਆਂ ਹਰ ਦੀਆਂ ਖਬਰਾਂ ਆ ਰਹੀਆਂ ਸੀ, ਬਿਕਰਮ ਮਜੀਠੀਆ ਬੈਰਕ ਬਦਲਣ ਨੂੰ ਕਹਿ ਰਿਹਾ ਜੀ, ਬਿਕਰਮ ਮਜੀਠੀਆ ਜੇਲ੍ਹ 'ਚ ਏਸੀ ਮੰਗ ਰਿਹਾ ਜੀ, ਹਰ ਤਰ੍ਹਾਂ ਦੀਆਂ ਵੀਡੀਓ ਕੁਝ ਕੁ ਆਪਣੇ ਬੰਨੀਓ ਚੈਨਲਾਂ ਬੰਨੀਓ ਵੀ ਬਣਾ ਲੈਂਦੇ ਆ ਕੁਝ ਪੱਤਰਕਾਰ ਹਨਾ, ਤੇ ਪਰ ਜਿਹੜੇ ਕੁਝ ਸੱਚ ਵਕੀਲ ਤੋਂ ਪਤਾ ਲੱਗਦਾ, ਉਹਨਾਂ ਦਾ ਵਕੀਲ ਦਾ ਦੱਸਣਾ ਜੋ ਉਹਨਾਂ ਨੇ ਇੱਕ ਇੱਕ ਮਹੀਨੇ ਦਾ ਸਮਾਂ ਹੋਰ ਲੈ ਲਿਆ, ਜਿਹਦੇ ਵਿੱਚ ਕੋਰਟ ਤੋਂ ਤੇ ਬਾਈ ਹੁਣ ਲੰਬੇ ਸਮੇਂ ਲਈ ਬਿਕਰਮ ਮਜੀਠੀਏ ਨੂੰ ਜੇਲ੍ਹ ਵਿੱਚ ਰੱਖਣਾ ਪਊਗਾ। ਜੇ ਗੱਲ ਕਰੀਏ ਹੁਣ ਹਜ਼ਾਰ ਏਕੜ ਜ਼ਮੀਨ ਦੀ, ਹਜ਼ਾਰ ਏਕੜ ਜ਼ਮੀਨ ਦੇ ਦੋਸ਼ ਲੱਗਦੇ ਆ, ਤੇ ਜਿਹੜਾ ਨਾਲ ਨਾਲ ਪੰਜ ਸੌ ਚਾਲੀ ਕਰੋੜ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਹੋਈ ਆਮਦਨ, ਇੱਕ ਸੌ ਇਕਤਾਲੀ ਕਰੋੜ ਦੇਸ਼ਾਂ ਵਿਦੇਸ਼ਾਂ ਨਾਲ ਦੇਸ਼ਾਂ ਵਿਦੇਸ਼ਾਂ ਬੈਂਕ ਨਾਲ ਲੈਣ ਦੇਣ, ਤਾਂ ਇੱਕ ਸੌ ਜਿਹੜਾ ਇਕਤਾਲੀ ਕਰੋੜ ਲੈਣ ਦੇਣ ਤੇ ਬਾਕੀ ਪੰਜ ਸੌ ਚਾਲੀ ਕਰੋੜ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਹੋਈ ਆਮਦਨ, ਇਹਦੇ ਦੋਸ਼ ਲੱਗਦਾ। ਪਰ ਹੁਣ ਜਿਹੜਾ ਬਿਕਰਮ ਮਜੀਠੀਏ ਨੂੰ ਹੁਣ ਲੰਬੇ ਸਮੇਂ ਲਈ ਇੱਕ ਮਹੀਨੇ ਤੱਕ ਜੇਲ੍ਹ ਦੇ ਵਿੱਚ ਰਹਿਣਾ ਪਊਗਾ, ਤੇ ਜਿਹਦੇ ਵਿੱਚ ਬਈ ਉਹਨਾਂ ਦੇ ਵਕੀਲ ਦੇ ਕੁਝ ਆਪਣੇ ਬੰਨੀਓ ਵੀ ਪੱਖ ਰੱਖੇ ਜਾਂਦੇ ਆ, ਪਰ ਇਹਨਾਂ ਦੇ ਵਕੀਲਾਂ ਬੰਨੀਓ ਕੋਈ ਆਪਣੇ ਬੰਨੀਓ ਸਾਬਤ ਨਹੀਂ ਕਰ ਸਕੇ ਵੀ ਜਿਹਦੇ ਵਿੱਚ ਬਿਕਰਮ ਮਜੀਠੀਆ ਬਾਹਰ ਆ ਸਕੇ। ਪਰ ਲੇਕਿਨ ਵਿਜੀਲੈਂਸ ਦੀ ਕਾਰਵਾਈ ਹੁੰਦੇ ਹੀ ਤੱਕ ਹੁਣ ਅਗਲੀ ਸੁਣਵਾਈ ਹੋਊਗੀ। ਪਹਿਲਾਂ ਜਿਹੜੀ ਉੱਨੀ ਤਰੀਕ ਨੂੰ ਸੁਣਵਾਈ ਹੋਈ ਆ ਤੇ ਬਾਅਦ ਦੇ ਵਿੱਚ ਭਾਈ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਬਿਕਰਮ ਮਜੀਠੀਆ ਨੂੰ ਭੇਜਿਆ ਜਾਂਦਾ। ਤੇ ਹੁਣ ਆ ਜਾਓ ਜਿਹੜੇ ਕਿ ਕਿਸਾਨ ਕਿਸਾਨਾਂ ਨਾਲ ਜਿਹੜਾ ਕਿ ਬਈ ਲੈਂਡ ਪਾਲਿਸੀ ਨੂੰ ਲੈ ਕੇ ਖਬਰਾਂ ਆ ਰਹੀਆਂ, ਪੰਜਾਬ ਵਿੱਚ ਹਾਹਾਕਾਰ ਮੱਚੀ ਖੜ੍ਹੀ ਆ, ਦੱਸਿਆ ਜਾਂਦਾ ਵੀ ਸਰਕਾਰਾਂ ਧੱਕੇ ਕਰ ਰਹੀਆਂ। ਜਿਹੜੇ ਅੰਬਾਨੀ ਅਡਾਨੀ, ਜਿਹੜੇ ਅਮੀਰ ਲੋਕਾਂ ਨੂੰ ਇਹ ਜ਼ਮੀਨਾਂ ਰੋਕ ਕੇ ਤੇ ਕਹਿ ਰਿਹਾ ਵੀ ਜਿਹੜੀ ਕਰੋੜਾਂ ਦੀ ਗਿਣਤੀ ਦੇ ਵਿੱਚ ਜ਼ਮੀਨਾਂ, ਤਾਂ ਇਹ ਆਪਾਂ ਰੇਤੇ ਦੇ ਭਾਅ ਨੂੰ ਸਮਝ ਰੱਖਿਆ ਸਰਕਾਰਾਂ ਨੇ ਵੀ ਸਾਡੇ ਸਾਰੀਆਂ ਜ਼ਮੀਨਾਂ ਇਹਨਾਂ ਤੋਂ ਖੋਹ ਕੇ ਤੇ ਇੱਕ ਰਾਜਿਆਂ ਤੋਂ ਭਿਖਾਰੀ ਬਣਾਉਣ ਵਾਲਾ ਕੰਮ ਕਰੂਗੀ ਸਰਕਾਰ। ਇਹ ਹੁਣ ਸਾਰਾ ਪੰਜਾਬ ਬਈ ਖਿਲਾਫ ਹੋ ਗਿਆ ਸੀਐਮ Bhagwant maan.
ਇੱਕ ਪਾਸੇ ਸੀਐਮ Bhagwant maan ਚੰਗਾ ਵੀ ਕਰ ਰਿਹਾ ਵੀ ਯੁੱਧ ਨਸ਼ਿਆਂ ਵਿਰੁੱਧ, ਆਮ ਲੋਕਾਂ ਨਾਲੋਂ ਜ਼ਿਆਦਾ ਵੱਡੇ ਵੱਡੇ ਪੰਜਾਬ ਪੁਲਿਸ ਅਫਸਰ ਫੜੇ ਜਾਂਦੇ ਆ, ਤੇ ਪਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਨਾਲ ਨਾਲ ਯੁੱਧ ਆਮ ਲੋਕਾਂ ਵਿਰੁੱਧ ਵੀ ਹੋ ਰਿਹਾ, ਜਿਹੜੇ ਕੋਈ ਲੰਬੇ ਸਮੇਂ ਤੋਂ ਲੋਕ ਬੈਠੇ ਆ, ਕੁਝ ਕੁ ਕਹਿੰਦੇ ਆ ਵੀ ਇਹ ਉਹਨਾਂ ਦੀਆਂ ਜਗ੍ਹਾ ਰੋਕੀਆਂ ਜਾਂਦੀਆਂ, ਕੁਝ ਬਈ ਜਿਹੜੇ ਜ਼ਮੀਨਾਂ, ਜਿਹੜੇ ਕਿਸਾਨਾਂ ਦੀਆਂ ਆਪਦੀਆਂ ਜ਼ਮੀਨਾਂ, ਜਿਹਨਾਂ ਨੇ ਕੁਝ ਕੁ ਗਲਤੀਆਂ ਕਰੀ ਬੈਠੇ ਆ, ਵੇਚੀ ਵੀ ਬੈਠੇ ਆ, ਕਰੋੜ ਰੁਪਇਆਂ ਦਾ ਕਿੱਲਾ ਕਹਿ ਕੇ ਜਿੱਥੇ ਵੇਚ ਬੈਠੇ। ਤੇ ਬਾਅਦ ਦੇ ਵਿੱਚ ਕੱਲ੍ਹ ਇੱਕ ਖਬਰ ਦੇਖੀ ਮੈਂ ਚੰਡੀਗੜ੍ਹ ਤੋਂ, ਉਹ ਜਿਹੜਾ ਜ਼ਿਮੀਂਦਾਰ ਭਰਾ ਆਪਣਾ ਰੋ ਰਿਹਾ, ਉਹ ਨਾ ਅਸੀਂ ਕਰੋੜਾਂ ਦੇ ਹਿਸਾਬ ਨਾਲ ਵੀ ਇੱਕ ਕਰੋੜ ਰੁਪਈਆ ਬਹੁਤ ਸਮਾਂ ਚੱਲ ਜੂ ਲੰਬੇ ਸਮੇਂ ਤੱਕ, ਤੇ ਪਰ ਉਹ ਹੁਣ ਰੋ ਰਿਹਾ। ਜ਼ਮੀਨ ਉਹ ਕਰੋੜ ਦੀ ਲੈ ਕੇ ਬਾਰਾਂ ਕਰੋੜ ਦੀ ਵੇਚੀ ਹੈ, ਇੱਕ ਕਰੋੜ ਲੈ ਕੇ ਦਸ ਬਾਰਾਂ ਸਾਲ ਬਾਅਦ। ਤਾਂ ਬਈ ਇਹੀ ਕਰਨਾ ਚਾਹੁੰਦੀ ਸਰਕਾਰਾਂ ਵੀ, ਕਿਉਂਕਿ ਕਰਾਂਗੇ ਸੀਐਮ ਦੀ ਸਾਡਾ ਪੰਜਾਬ ਕੇ ਨਾ ਖਾਓ, ਜਿਹਨੂੰ ਸੋਨੇ ਦੀ ਕਿਹਾ ਜਾਂਦਾ ਸੀ, ਅੱਜ ਬਾਈ ਨਸ਼ੇ ਦੀ ਨਸ਼ੇ ਦੀ ਚਿੜੀ ਕਿਹਾ ਜਾਂਦਾ। ਸਾਡਾ ਪੰਜਾਬ ਮੈਂ ਕਹਿਣਾ ਜਮਾਂ ਥੱਲੇ ਲਾ ਕੇ ਦਿੱਲੀ ਵੱਲੋਂ ਆ, ਇਹ ਲੁੱਟ ਕੇ ਖਾ ਜਾਣਗੇ ਪੰਜਾਬ। ਇਹ ਲੰਬੇ ਸਮੇਂ ਤੋਂ ਖਬਰਾਂ ਪੱਤਰਕਾਰਾਂ ਵੱਲੋਂ ਵੀ ਆ ਰਹੀਆਂ ਤੇ ਅਸੀਂ ਤਾਂ ਹਰ ਰੋਜ਼ ਕਰਦੇ ਹੀ ਰਹਿੰਦੇ ਹਾਂ। ਹੁਣ ਜੇ ਸੀਐਮ Bhagwant maan ਕੁਝ ਚੰਗਾ ਕਰਨ ਜਾ ਰਹੇ ਸੀ, ਨਾਲ ਨਾਲ ਇੱਕ ਪਾਸੇ ਮਾੜਾ ਵੀ ਕਰ ਰਹੇ ਆ। ਜਿਹੜੇ ਹੁਣ ਕਿਸਾਨ ਬਾਈ ਹਰ ਰੋਜ਼ ਖਬਰਾਂ ਹਰ ਰੋਜ਼ ਦੀਆਂ ਲੈਂਡ ਪਾਲਿਸੀ ਨੂੰ ਲੈ ਕੇ, ਜਿਹੜੇ ਇਹਨਾਂ ਦੀਆਂ ਆਪ ਦੀਆਂ ਜ਼ਮੀਨਾਂ ਉਹਨਾਂ ਵਿੱਚ ਬੋਰਡ ਨਹੀਂ ਲਾਉਣ ਦੇ ਰਹੇ, ਇੱਥੇ ਕੀ ਇਹਨਾਂ ਨੂੰ ਰੋਕਿਆ ਜਾ ਰਿਹਾ ਵੀ ਤੁਸੀਂ ਇਹ ਵਿਰੋਧ ਕਰ ਰਹੇ ਹੋ, ਤੁਸੀਂ ਪੋਸਟਰ ਲਵਾ ਰਹੇ ਹੋ ਇੱਥੇ ਤੇ ਇਹ ਬੋਰਡ ਲਾ ਰਹੇ ਹੋ, ਇਹ ਨਹੀਂ ਲਾਉਣ ਦਿੰਦੀ ਪੁਲਿਸ ਉੱਥੇ, ਆਪਦੀਆਂ ਜ਼ਮੀਨਾਂ ਦੇ ਵਿੱਚ ਰੋਕਿਆ ਜਾ ਰਿਹਾ। ਤਾਂ ਹੁਣ ਪਹਿਲਾਂ ਦੋ ਕੁ ਮਿੰਟ ਦੀ ਖਬਰ ਸੁਣਾਵਾਂਗੇ ਆਪਾਂ, ਫਿਰ ਅਗਲੇ ਵਿਚਾਰ ਸਾਂਝੇ ਕਰਾਂਗੇ। ਬਣੇ ਰਹੋ ਚੈਨਲ ਤੇ।
ਸਾਡੀਆਂ ਜ਼ਮੀਨਾਂ ਦੇ ਮਾਲਕ ਨਹੀਂ ਹੋਏ ਅਫਸਰ। ਸਾਡੀਆਂ ਜ਼ਮੀਨਾਂ 'ਚ ਆ ਕੇ ਸਾਨੂੰ ਉਹ ਕਹਿਣਗੇ ਪਰਮਿਸ਼ਨ ਲੈਣੀ, ਅਸੀਂ ਨਹੀਂ ਲੈਂਦੇ ਪਰਮਿਸ਼ਨ ਕਿਸੇ ਤੋਂ ਵੀ। ਆਪਣੀਆਂ ਜ਼ਮੀਨਾਂ 'ਚ ਬੋਰਡ ਲਾ ਰਹੇ ਆ। ਸਾਡੀਆਂ ਜ਼ਮੀਨਾਂ 'ਚ ਕੋਈ ਝਾੜੂ ਭਾੜੂ ਪਾਰਟੀ, ਕੋਈ ਸੱਤਾਧਾਰੀ ਸਰਕਾਰ, ਕੋਈ ਪੁਲਿਸ ਅਫਸਰ ਅਸੀਂ ਨਹੀਂ ਵੜਨ ਦੇਣਾ।
ਪੱਗਾਂ ਬੰਨ੍ਹ ਕੇ ਕਿਸਾਨਾਂ ਦੇ ਡਾਂਗਾਂ ਚਲਾਉਂਦੇ, ਪੱਗਾਂ ਤੁਹਾਨੂੰ ਇਹ ਪਤਾ ਇਸ ਗੁਰੂਆਂ ਨੇ ਬਣਾਈਆਂ ਪੱਗਾਂ, ਕਿੱਦਾਂ ਮਿਲੀਆਂ ਪੱਗਾਂ?
ਮੈਨੂੰ ਤਾਂ ਪਤਾ ਹੋਣਾ ਚਾਹੀਦਾ ਨਾ ਵੀ ਭਾਈ ਤੂੰ ਲਾਣ ਦੇ ਤਾਂ ਤੇਰੀ ਡਿਊਟੀ ਲੱਗੀ ਆ, ਤੂੰ ਲਾਇਆ, ਤੂੰ ਸਾਨੂੰ ਇਨਫੋਰਮ ਕੀਤਾ, ਮੈਂ ਇਨਫੋਰਮ ਕਰਤਾ।
ਸਰ, ਇਹ ਤਾਂ ਕਾਰਪੋਰੇਸ਼ਨ ਦਾ ਕੰਮ ਹੈ ਵੀ ਉਹ ਇਹਨਾਂ ਚੀਜ਼ਾਂ ਨੂੰ, ਤੁਸੀਂ ਤਾਂ ਆਪਣੀ ਡਿਊਟੀ ਕਰਦੇ ਹੋ।
ਮੈਂ ਮੰਨਦਾ।
ਖੂਫੀਆ ਵਿਭਾਗ ਫੋਟੋ ਦਰ ਫੋਟੋ ਖਿੱਚਦਾ ਜਾ ਰਿਹਾ ਹੈ, ਪੁਲਿਸ ਮੁਲਾਜ਼ਮ।
ਇਹ ਸਰਕਾਰ ਅੰਗਰੇਜ਼ਾਂ ਤੋਂ ਉੱਪਰ ਦੀ ਹੋ ਗਈ। ਉਹ ਸੀ ਚਿੱਟੇ ਅੰਗਰੇਜ਼, ਇਹ ਕਾਲੇ ਅੰਗਰੇਜ਼ ਜਿਹੜੇ ਹੁਣ ਆ ਗਏ, ਜਿਹੜੇ ਲੁੱਟਣ ਆ ਗਏ। ਆ ਪਿੱਛੇ ਸਾਡੀ ਸ਼ੇਰਗੜ੍ਹ ਦੀ ਜ਼ਮੀਨ ਹੈ, ਅਸੀਂ ਆਪਣੀ ਜ਼ਮੀਨ 'ਚ ਬੋਰਡ ਲਾਉਣਾ ਹੈ ਤਾਂ ਸਾਨੂੰ ਉਹ ਕਹਿੰਦੇ ਪਰਮਿਸ਼ਨ ਲਓ। ਸਾਡੇ ਜਦੋਂ ਨੋਟੀਫਾਈ ਕੀਤੇ ਆ ਨੰਬਰ, ਸਾਡੀਆਂ ਜ਼ਮੀਨਾਂ ਦੇ ਨੋਟਿਸ ਕੀਤੇ ਆ, ਕਿਸੇ ਨੇ ਕੋਈ ਪਰਮਿਸ਼ਨ ਨਹੀਂ ਲਈ।
ਜੇ ਕਿਸਾਨਾਂ ਤੇ ਤੁਸੀਂ ਡਾਂਗਾਂ ਚਲਾਉਣੀਆਂ ਜਾਂ ਗੋਲੀਆਂ ਚਲਾਉਣੀਆਂ ਤਾਂ ਮੇਰਾ ਵੀਰ ਹੱਥ ਜੋੜ ਕੇ ਬੇਨਤੀ ਆ ਵੀ ਪੱਗਾਂ ਨੂੰ ਲਾਹ ਦਿਓ। ਕਿਉਂ ਗੁਰੂ ਗੋਬਿੰਦ ਸਿੰਘ ਜੀ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ, ਕਿੰਨੀਆਂ ਸ਼ਹੀਦੀਆਂ ਦਿੱਤੀਆਂ ਜੀ ਪੱਗ ਬਚਾਉਣ ਦੀ ਖਾਤਰ। ਇਹ ਪੱਗਾਂ ਬੰਨ੍ਹ ਕੇ ਪੱਗਾਂ ਲਾਹੁੰਦੇ ਆ ਕਿ ਮਾੜੀ ਗੱਲ ਆ ਪ੍ਰਸ਼ਾਸਨ ਦੇ ਵਿੱਚ।
ਫਿਰ ਤੁਹਾਡੀ ਡਿਊਟੀ ਲੱਗੀ ਆ ਵੀਰ ਜੀ, ਜੇ ਤੁਹਾਡੀ ਡਿਊਟੀ ਲੱਗੀ ਆ ਤੇ ਫਿਰ ਡਿਊਟੀ ਅਫਸਰਾਂ ਨੂੰ ਦੱਸੋ। ਸਾਡੀਆਂ ਜ਼ਮੀਨਾਂ ਦੇ ਮਾਲਕ ਨਹੀਂ ਹੋਏ ਅਫਸਰ।
ਸਰ, ਮੈਂ ਤਾਂ
ਸਾਡੀਆਂ ਜ਼ਮੀਨਾਂ ਚ ਆ ਕੇ ਸਾਨੂੰ ਉਹ ਕਹਿਣਗੇ ਪਰਮਿਸ਼ਨ ਲੈਣੀ, ਅਸੀਂ ਨਹੀਂ ਲੈਂਦੇ ਪਰਮਿਸ਼ਨ ਕਿਸੇ ਤੋਂ ਵੀ।
ਸਰ, ਮੈਂ ਕਿਸੇ ਨੂੰ ਨਹੀਂ ਕਿਹਾ।
ਇਹ ਸਾਡੀ ਜ਼ਮੀਨ ਹੈ, ਇਹ ਦੇਖੋ, ਆਹ ਸਾਡੀ ਜ਼ਮੀਨ ਹੈ ਨਾਲ, ਇਹ ਸਾਡੇ ਸ਼ੇਰਗੜ੍ਹ ਦੀ ਜ਼ਮੀਨ ਹੈ।
ਮੈਂ ਮੰਨਦਾ ਤੁਹਾਡੀ ਇਸ ਮੰਨ ਗਿਆ ਤੁਹਾਡੀ ਇਸ।
ਹਾਂ,
ਸਰ, ਮੇਰੀ ਡਿਊਟੀ ਲੱਗੀ ਹੈ, ਮੈਨੂੰ ਪਤਾ ਤਾਂ ਹੋਣਾ ਚਾਹੀਦਾ ਨਾ ਜੀ।
ਤੁਸੀਂ ਆਪਣੀ ਡਿਊਟੀ ਨਿਭਾਓ।
ਚਲੋ ਠੀਕ ਹੈ, ਫਿਰ ਤੁਹਾਨੂੰ ਅਸੀਂ ਦੱਸਤਾ ਜੀ, ਤੁਸੀਂ ਅਫਸਰਾਂ ਨੂੰ ਦੱਸ ਦਿਓ ਜਾ ਕੇ ਵੀ ਅਸੀਂ ਬਿਲਕੁਲ ਅਸੀਂ ਕਿਸੇ ਤੋਂ ਕੋਈ ਪਰਮਿਸ਼ਨ ਨਹੀਂ ਲੈਣੀ, ਆਪਣੀਆਂ ਜ਼ਮੀਨਾਂ 'ਚ ਬੋਰਡ ਲਾ ਰਹੇ ਹਾਂ। ਸਾਡੀਆਂ ਜ਼ਮੀਨਾਂ 'ਚ ਕੋਈ ਝਾੜੂ ਬਾੜੂ ਪਾਰਟੀ, ਕੋਈ ਸੱਤਾਧਾਰੀ ਸਰਕਾਰ, ਕੋਈ ਪੁਲਿਸ ਅਫਸਰ ਅਸੀਂ ਨਹੀਂ ਬਣਨ ਦੇਣਾ।
ਠੀਕ ਹੈ, ਠੀਕ ਹੈ।
ਕਲੀਅਰ ਕੱਟ ਹੈ।
ਮੇਰਾ ਵੀਰ, ਜਿਹੜੇ ਤੁਸੀਂ ਪ- ਪੱਗਾਂ ਬੰਨ੍ਹ ਕੇ ਕਿਸਾਨਾਂ ਦੇ ਡਾਂਗਾ ਚਲਾਉਂਦੇ, ਪੱਗਾਂ ਤੁਹਾਨੂੰ ਵੀ ਪਤਾ।
ਹਾਂਜੀ, ਇਹ ਬਈ ਜੋ ਕਿਸਾਨ ਆ ਜਿਹੜਾ ਕਿ ਲੈਂਡ ਪਾਲਿਸੀ ਨੂੰ ਲੈ ਕੇ ਜਿਹੜਾ ਬਈ ਇਹ ਸਰਕਾਰਾਂ ਧੱਕੇ ਕਰ ਰਹੀਆਂ, ਤੇ ਜਿਹਦੇ ਵਿੱਚ ਹੁਣ ਇਹ ਜੋ ਜੱਟ ਜ਼ਿਮੀਂਦਾਰ ਜੋ ਵੀ ਆ, ਇਹ ਕਹਿੰਦੇ ਵੀ ਅਸੀਂ ਆਪਣੀਆਂ ਜ਼ਮੀਨਾਂ ਨਹੀਂ ਦੇਣੀਆਂ ਸਰਕਾਰਾਂ ਨੂੰ, ਸਾਡੀ ਮਰਜ਼ੀ ਆ, ਅਸੀਂ ਆਪਦਾ ਜੋ ਆਪਦੀ ਮਰਜ਼ੀ ਨਾਲ ਜੀਣਾ ਚਾਹੁੰਦੇ ਹਾਂ, ਅਸੀਂ ਨਹੀਂ ਵੇਚਣਾ ਚਾਹੁੰਦੇ। ਤਾਂ ਪਰ ਇਹ ਧੱਕੇ ਨਾਲ ਸਰਕਾਰਾਂ ਰੋਕ ਰਹੀਆਂ। ਇੱਥੇ ਪਤਾ ਲੱਗਦਾ ਵੀ ਜਿਹੜਾ ਊਂ ਚਾਹੇ ਚੰਗਾ ਨਹੀਂ ਰਿਹਾ ਸੀ ਯੁੱਧ ਨਸ਼ਿਆਂ ਵਿਰੁੱਧ ਕਹਿੰਦੇ ਇੱਕ ਪਾਸੇ ਤਾਂ, ਪਰ ਯੁੱਧ ਆਮ ਲੋਕਾਂ ਵਿਰੁੱਧ ਵੀ ਹੋ ਰਿਹਾ ਇੱਕ ਪਾਸੇ। ਕਹਿਣਾ ਬਈ ਜੋ ਹੁਣ ਕਿਸਾਨ ਆਪਣੇ ਆਪ ਰਾਜੇ ਆ, ਤੇ ਪਰ ਇਹ ਸਰਕਾਰਾਂ ਜਿਹੜਾ ਲੈਂਡ ਪੁਲਿਸ ਜਿਹੜਾ ਕਿ ਸਰਕਾਰਾਂ ਅੰਬਾਨੀ ਤੇ ਅਡਾਨੀ, ਇਹਨਾਂ ਨੂੰ ਇਹ ਜ਼ਮੀਨਾਂ ਦੇਣੀਆਂ ਚਾਹੁੰਦੀਆਂ, ਤੇ ਬਈ ਇਸ ਕਰਕੇ ਇਹ ਵਿਰੋਧ ਹੋ ਰਿਹਾ ਪੰਜਾਬ ਸਰਕਾਰ ਦਾ, ਸੀਐਮ Bhagwant Bhagwant Maan ਦਾ, ਕਿਉਂਕਿ ਇੱਕ ਪਾਸੇ ਚੰਗਾ ਕਰਨ ਜਾ ਰਹੀ ਸੀ ਯੁੱਧ ਨਸ਼ਾ ਵਿਰੁੱਧ, ਇੱਕ ਪਾਸੇ ਮਾੜਾ ਕਰਨ ਜਾ ਰਹੇ ਆ। ਹੁਣ ਜਿਹੜੇ ਅਮੀਰ ਲੋਕ ਅੰਬਾਨੀ ਅਡਾਨੀ, ਇਹਨਾਂ ਨੂੰ ਇਹ ਸਰਕਾਰਾਂ ਜਿਹੜੇ ਰੋਜ਼ ਲੋਕ ਰਾਜੇ ਆ ਸਾਡੇ ਜਿਹੜੇ ਕਿਸਾਨ ਭਰਾ, ਇਹਨਾਂ ਦੀਆਂ ਜ਼ਮੀਨਾਂ ਖੋਹ ਕੇ ਤੇ ਇਹਨਾਂ ਨੂੰ ਹੀ ਰੋਕਿਆ ਜਾਂਦਾ ਇਹਨਾਂ ਦੀਆਂ ਜ਼ਮੀਨਾਂ ਤੋਂ ਵੀ ਤੁਸੀਂ ਇੱਥੇ ਬੋਰਡ ਕਿਉਂ ਲਾ ਰਹੇ ਹੋ। ਇਹ ਅੱਜ ਦੀ ਵੀਡੀਓ ਜਿਹੜੀ ਕਿ ਤੁਹਾਨੂੰ ਸੁਣਾਉਣ ਜਾ ਰਹੇ ਸੀ, ਹੁਣ ਤੱਕ ਦੀ ਅਪਡੇਟ ਆ ਬਾਈ, ਤੇ ਬਿਕਰਮ ਮਜੀਠੀਆ ਨੂੰ ਲੈ ਕੇ ਤੇ ਜਿਹੜਾ ਕਿ ਇਹ ਸਰਕਾਰਾਂ ਹੁਣ ਤੱਕ ਧੱਕੇ ਕਰਦੀਆਂ ਆਈਆਂ ਕਿਸਾਨਾਂ ਨਾਲ, ਇਹ ਖਬਰ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।